ਜਿਵੇਂ ਫਿਲਮਾਂ ਦੇ ਵਿੱਚ ਨਹੀਂ ਹੁੰਦੀ ਹੁੰਦੀ ਹੈ, ਦੇਖੋ ਆਹ ਚੀਜ਼ਾਂ ਗਲਾਈ ਵਾਲੇ ਜਿਵੇਂ ਪਿੱਲਰ ਆ ਗਏ, ਪਿੱਲਰ ਡਬਲ ਸਟੋਰੀ ਪਿੱਲਰ ਉੱਪਰ ਉੱਪਰ ਤੱਕ ਜਾ ਰਹੇ ਆ ਇਹ ਜਮਾਂ ਨਾ। ਮਿੱਤਰੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਆਂਗੇ ਪਿੰਡ ਰਾਪੁਰ ਢਾਣੀ, ਜ਼ਿਲ੍ਹਾ ਫਤਿਹਾਬਾਦ ਦੇ ਵਿੱਚ, ਹਰਿਆਣਾ। ਜਿਵੇਂ ਕਿ ਤੁਸੀਂ Mehal ਜਿਹੜਾ ਦੇਖ ਰਹੇ ਹੋ, ਪੂਰਾ ਲਗਜ਼ਰੀ ਲੁੱਕ ਦੇ ਵਿੱਚ ਜਿਹੜਾ ਬਣਿਆ ਹੋਇਆ ਹੈਗਾ ਇਹ Mehal. ਤੇ ਇਸ ਤਰ੍ਹਾਂ ਦੇ Mehal ਤੁਸੀਂ ਅਕਸਰ ਫਿਲਮਾਂ ਦੇ ਵਿੱਚ ਹੀ ਦੇਖੇ ਹੋਣਗੇ, ਜਿਵੇਂ ਆਪਾਂ ਪਿੱਛੇ ਬਾਹੂਬਲੀ ਫਿਲਮ ਆਈ ਸੀ ਜਾਂ ਉਸ ਤੋਂ ਪਹਿਲਾਂ ਤੁਸੀਂ ਪੁਰਾਣੀਆਂ ਫਿਲਮਾਂ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਵੱਡੇ Mehal ਨੇ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਪਰ ਅੱਜ ਆਪਾਂ ਇਸ Mehal ਦੀਆਂ ਲਾਈਵ ਤਸਵੀਰਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਏਰੀਏ ਦੀ ਜੇ ਆਪਾਂ ਇਹਦੇ 'ਚ ਗੱਲ ਕਰੀਏ, ਟੋਟਲ ਏਰੀਆ, ਕਿਉਂਕਿ ਟ੍ਰਿਪਲ ਸਟੋਰੀ ਜਿਹੜੀ ਕੋਠੀ ਇਹ ਜਿਹੜਾ Mehal ਹੈ ਉਹ ਬਣਿਆ ਹੋਇਆ ਹੈਗਾ, ਇਹ ਇਹ ਟੀਪੂ ਸੁਲਤਾਨ ਵਾਲਾ Mehal ਹੀ ਕਹਿ ਸਕਦੇ ਹਾਂ ਆਪਾਂ ਇੱਕ ਤਰ੍ਹਾਂ ਦਾ, ਕਿਉਂਕਿ ਸਾਹਮਣੇ ਤੋਂ ਉਸ ਪਾਸਿਓਂ ਇੱਕ ਰੋਡ ਜਾ ਰਿਹਾ ਹੈਗਾ। ਰੋਡ ਦੇ ਉੱਪਰੋਂ ਜਦੋਂ ਆਪਾਂ ਨੂੰ ਇਹਦੇ ਉੱਪਰ ਆਪਾਂ ਝਾਤ ਮਾਰਦੇ ਹਾਂ ਤਾਂ ਦੂਰੋਂ ਤਾਂ ਆਪਾਂ ਨੂੰ ਥੋੜ੍ਹਾ ਛੋਟਾ ਲੱਗਦਾ, ਪਰ ਜਿੰਨਾ ਆਪਾਂ ਨੇੜੇ ਨੇੜੇ ਆਈਆਂ ਨੇ ਇਹਦੇ ਉਨਾ ਮਤਲਬ ਵੱਡੇ ਵੱਡਾ ਹੋਈ ਜਾਂਦਾ ਹੈਗਾ। ਪੂਰਾ ਵੱਡਾ Mehal ਲੈ ਕੇ ਆਏ ਹਾਂ ਅੱਜ ਆਪਾਂ, ਟ੍ਰਿਪਲ ਸਟੋਰੀ ਬਣਿਆ ਹੋਇਆ ਹੈਗਾ ਇਹ, ਤੇ ਲਗਭਗ ਨੌ ਹਜ਼ਾਰ ਸਕੁਅਰ ਫੁੱਟ ਏਰੀਆ ਰਹਿਣ ਵਾਲਾ ਇਹਦਾ ਟੋਟਲ। ਦੋ ਭਰਾਵਾਂ ਦੀ ਰਿਹਾਇਸ਼ ਹੈ ਤੇ ਡਬਲ ਡਬਲ ਚੀਜ਼ਾਂ ਦੇ ਵਿੱਚ ਸਾਰੀਆਂ ਬਣੀਆਂ ਹੋਈਆਂ, ਜਿਵੇਂ ਦੋ ਭਰਾਵਾਂ ਦੀ ਰਿਹਾਇਸ਼ ਹੈ, ਇੱਕ ਪੋਰਸ਼ਨ ਉਰਲੇ ਪਾਸੇ ਆ ਗਿਆ। ਜਿਵੇਂ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਸਟਾਰਟਿੰਗ ਤੇ ਕਾਰ ਪੋਰਚ ਬਹੁਤ ਵੱਡਾ, ਜਿਵੇਂ ਤੁਸੀਂ ਦੇਖ ਰਹੇ ਹੋ ਵੀ ਦੋ ਦਰਵਾਜ਼ੇ ਇਸ ਪਾਸੇ ਆ ਗਏ, ਤਿੰਨ ਉਸ ਪਾਸੇ ਆ ਗਏ। ਲਗਭਗ ਵੀਹ ਬਾਈ ਪੈਂਤੀ ਦੇ ਵਿੱਚ ਬਹੁਤ ਚੌੜਾ ਕਾਰ ਪੋਰਚ ਹੈ ਜਿਹੜਾ ਉਹ ਰੱਖਿਆ ਹੋਇਆ ਹੈਗਾ। ਕਾਰ ਪੋਰਚ ਦੇ ਵਿੱਚ ਤੁਸੀਂ ਚਾਹੇ ਦੋ ਗੱਡੀਆਂ ਲਾ ਦਿਓ, ਚਾਹੇ ਤਿੰਨ ਲਾ ਦਿਓ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ ਵੀ, ਮਤਲਬ ਭੀੜ ਭੜੱਕੇ ਵਾਲੀ ਤਾਂ ਥਾਂ ਇੱਥੇ ਹੈ ਹੀ ਨਹੀਂ, ਕਿਉਂਕਿ ਬਾਈ ਹੋਰਾਂ ਨੇ ਤੁਸੀਂ ਐਂ ਲਾ ਲਓ ਵੀ ਦੋ ਸੌ ਪਾਸਾ ਇੱਕ ਫੁੱਟ ਤੇ ਸੌ ਪਾਸਾ ਇੱਕ ਫੁੱਟ, ਦੋ ਸੌ ਬਾਈ ਸੌ, ਲਗਭਗ ਦੋ ਸੌ ਬਾਈ ਸੌ ਦੇ ਏਰੀਏ ਦੇ ਵਿੱਚ ਜਿਹੜੀਆਂ ਕੋਠੀਆਂ ਨੇ ਉਹ ਦੋ ਬਣਾਈਆਂ ਨੇ ਤੇ ਟ੍ਰਿਪਲ ਸਟੋਰੀ ਕੋਠੀਆਂ ਨੇ ਇਹ ਬਣੀਆਂ ਹੋਈਆਂ। ਆਪਾਂ ਜਿਹੜੀ ਇਹਦੀ ਇਕੱਲੀ ਇਕੱਲੀ ਡਿਟੇਲ ਹੈ ਉਹ ਵੀ ਤੁਹਾਨੂੰ ਉਹਦੇ ਵਾਸਤੇ ਵੀ ਜਾਣੂ ਕਰਵਾਵਾਂਗੇ ਤੋਂ ਵੀ ਕੀ ਕੁਛ ਇਹਦੇ ਵਿੱਚ ਬਣਿਆ ਹੋਇਆ ਹੈਗਾ। ਜਿਵੇਂ ਤੁਸੀਂ ਇਸ ਪਾਸੇ ਤੋਂ ਦੇਖ ਸਕਦੇ ਹੋ, ਜਿਵੇਂ ਸਟਾਰਟਿੰਗ ਤੇ ਆਹ ਬਰਾਂਡਾ ਆ ਗਿਆ ਇਸ ਪਾਸੇ, ਬਾਹਰਲੇ ਪਾਸੇ ਛੋਟਾ ਜਿਹਾ ਇੱਕ ਬਰਾਂਡਾ ਰੱਖਿਆ ਹੋਇਆ ਐਂਟਰੀ ਵਾਸਤੇ, ਤੇ ਇਸ ਪਾਸੇ ਆ ਗਿਆ ਜੀ ਕਾਰ ਪੋਰਚ। ਤੇ ਬਾਕੀ ਬਾਈ ਆਪਣੇ ਨਾਲ ਹੈਗਾ ਮਕਾਨ ਮਾਲਕ ਜਿਨ੍ਹਾਂ ਦਾ ਇਹ ਹਾਊਸ ਹੈਗਾ। ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ ਵੀ ਡਿਜ਼ਾਈਨਿੰਗ ਜਮਾਂ ਹੈ ਨਾ ਜਿਵੇਂ ਫਿਲਮਾਂ ਦੇ ਵਿੱਚ ਨਹੀਂ ਹੁੰਦੀ ਹੁੰਦੀ ਹੈ। ਦੇਖੋ ਆਹ ਚੀਜ਼ਾਂ ਗਲਾਈ ਵਾਲੇ ਜਿਵੇਂ ਪਿੱਲਰ ਆ ਗਏ, ਪਿੱਲਰ ਡਬਲ ਸਟੋਰੀ ਪਿੱਲਰ ਉੱਪਰ ਉੱਪਰ ਤੱਕ ਜਾ ਰਹੇ ਆ ਇਹ ਜਮਾਂ ਨਾ। ਤੇ ਬਹੁਤ ਇਹਦੇ ਵਿੱਚ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣ ਵਾਲੀਆਂ ਨੇ ਜਿਹੜੀਆਂ ਅਕਸਰ ਹੀ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹੁੰਦੇ ਆ। ਤੇ ਇਹਦੇ ਵਿੱਚ ਕੀ ਕੀ ਗੱਲਬਾਤ ਰਹੀ ਹੈ, ਕੀ ਕੀ ਖਰਚਾ ਹੋਇਆ ਹੈਗਾ, ਕਦੋਂ ਇਹਦਾ ਕੰਮ ਸਟਾਰਟ ਕਰਵਾਇਆ ਸੀਗਾ, ਕਿੰਨੇ ਸਾਲਾਂ ਦੇ ਵਿੱਚ ਕੋਠੀਆਂ ਇਹ ਬਣ ਕੇ ਕੰਪਲੀਟ ਹੋਈਆਂ ਨੇ ਤੇ ਕੀ ਕੀ ਇਹਦਾ ਖਰਚਾ ਰਹਿਣ ਵਾਲਾ ਹੈਗਾ, ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਆਜੋ ਜੀ। ਜਿਵੇਂ ਆਪਾਂ ਨਾ ਕੋਠੀ ਦੀ ਕਾਰਾਗਰੀ ਦੀ ਗੱਲ ਕਰ ਰਹੇ ਸੀਗੇ ਵੀ ਕੋਠੀ ਦੇ ਵਿੱਚ ਜਿਹੜੀ ਕਾਰਾਗਰੀ ਹੈ ਉਹਦਾ ਪੂਰੀ ਬਾਹ ਕਮਾਲ ਕੀਤੀ ਹੋਈ ਹੈ ਜਮਾਂ ਨਾ। ਤੁਸੀਂ ਡਿਜ਼ਾਈਨਿੰਗ ਦੇਖ ਸਕਦੇ ਹੋ ਬਾਹਰਲੇ ਪਾਸੇ ਤੋਂ ਵੀ ਹੇਠਾਂ ਤੋਂ ਲੈ ਕੇ ਉੱਪਰ ਤੱਕ ਤੁਹਾਨੂੰ ਕੋਈ ਵੀ ਕੋਨਾ ਇਹਦਾ ਖਾਲੀ ਨਹੀਂ ਮਿਲੂਗਾ ਜਿੱਥੇ ਕੋਈ ਡਿਜ਼ਾਈਨਿੰਗ ਨਾ ਹੋਈ ਹੋਵੇ। ਕਲਾਸੀਕਲ ਲੁੱਕ ਦੇ ਵਿੱਚ ਪਿੱਲਰ, ਬਾਕੀ ਡਬਲ ਟ੍ਰਿਪਲ ਪਲਸਤਰ ਕਰਕੇ ਬਹੁਤ ਘੈਂਟ ਗੱਲਬਾਤ ਬਣਾਈ ਹੋਈ ਹੈ ਇਸ ਕੋਠੀ ਦੀ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਇਹਦੇ ਵਿੱਚ ਦੋ ਰਿਹਾਇਸ਼ਾਂ ਕੀਤੀਆਂ ਹੋਈਆਂ ਨੇ। ਇੱਥੇ ਸੈਂਟਰ ਆ ਗਿਆ, ਇੱਕ ਕੋਠੀ ਇਸ ਪਾਸੇ ਆ ਗਈ, ਇੱਕ ਕੋਠੀ ਇਸ ਪਾਸੇ ਆ ਗਈ ਤੇ ਪੂਰੀ ਵਾਹ ਕਮਾਲ ਚੀਜ਼ ਤਿਆਰ ਕੀਤੀ ਹੋਈ ਹੈ। ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਵੀ ਕਿੰਨੇ ਕਿੰਨੇ ਵਾਧਰੇ ਅੱਜ ਕੱਲ੍ਹ ਜਿਹੜੇ ਆਪਾਂ ਕਲਾਸੀਕਲ ਲੁੱਕ ਦੇ ਵਿੱਚ ਦੇਖਦੇ ਹਾਂ ਕੋਠੀਆਂ ਵਗੈਰਾ ਬਣਦੀਆਂ ਜਿੰਨੀਆਂ ਵੀ, ਉਹ ਮੰਨ ਕੇ ਚੱਲੋ ਵੀ ਡੇਢ ਕੁ ਫੁੱਟ ਦਾ ਵਾਧਰਾ ਆਪਾਂ ਮਸਾਂ ਕੱਢਦੇ ਹੁੰਦੇ ਆ। ਤੁਸੀਂ ਇਹਦੇ ਵਿੱਚ ਵਾਧਰੇ ਦੇਖ ਲਓ ਵੀ ਕਿੱਥੋਂ ਲੈ ਕੇ ਕਿੱਥੇ ਤੱਕ ਜਿਹੜੇ ਵਾਧਰੇ ਨੇ ਆ ਰਹੇ ਨੇ। ਤੇ ਇਹਦੇ ਵਿੱਚ ਕੋਈ ਵੀ ਤੁਹਾਨੂੰ ਥਾਂ ਇਹੋ ਜਿਹੀ ਨਹੀਂ ਮਿਲਦੀ ਵੀ ਜਿੱਥੇ ਕੋਈ ਡਿਜ਼ਾਈਨ ਨਾ ਕੀਤਾ ਹੋਵੇ। ਹੁਣ ਤੁਸੀਂ ਐ ਲਾ ਲਓ ਵੀ ਜਿਹੜੀ ਬਾਹਰਲੇ ਪਾਸੇ ਵਾਲੀ ਮੋਲਡਿੰਗ ਆ ਗਈ, ਉੱਥੋਂ ਵੀ ਤੁਸੀਂ ਲਾ ਲਓ ਵੀ ਡਬਲ, ਮੈਂ ਕਹਿੰਦਾ ਵੀ ਜਿਵੇਂ ਤੁਹਾਨੂੰ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਹੀ ਗੱਲ ਦੱਸੀ ਹੈ ਵੀ ਜਿੱਥੇ ਡਬਲ ਪਲਾਸਟਰ ਕਰਨ ਦੀ ਲੋੜ ਪਈ ਹੈ ਉੱਥੇ ਡਬਲ ਕੀਤਾ, ਜਿੱਥੇ ਜਿੱਥੇ ਟ੍ਰਿਪਲ ਕਰਨ ਦੀ ਲੋੜ ਪਈ ਹੈ ਟ੍ਰਿਪਲ ਪਲਾਸਟਰ ਕਰਕੇ ਵੀ ਇਕੱਲੀ ਇਕੱਲੀ ਚੀਜ਼ ਬਾ ਖੂਬੀ ਬਾਈ ਹੋਰਾਂ ਨੇ ਨਿਭਾਈ ਹੋਈ ਹੈ। ਤੇ ਬਾਕੀ ਬਾਈ ਜੀ ਹੋਰੀ ਨਾਲ ਨੇ, ਆਪਾਂ ਨਾਲ ਕਰਦੇ ਹਾਂ ਗੱਲਬਾਤ ਸਾਰੀ ਜੇ ਕੀ ਖਰਚਾ ਖੁਰਚਾ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ ਬਾਈ, ਠੀਕ ਠਾਕ।
ਠੀਕ ਠਾਕ ਹੋ ਬਾਈ ਜੀ?
ਹਾਂਜੀ ਸਭ ਠੀਕ ਠਾਕ ਵਧੀਆ ਜੀ।
ਠੀਕ ਹੈ ਜੀ। ਤੇ ਕਦੋਂ ਆਪਾਂ ਨੇ ਕੋਠੀ ਦਾ ਕੰਮ ਇਹਦਾ ਸਟਾਰਟ ਕੀਤਾ ਸੀਗਾ ਜੀ?
ਦੋ ਹਜ਼ਾਰ ਪੰਜ ਚਾਲੂ ਕਰਿਆ ਸੀ ਆਪਾਂ ਜੀ।
ਦੋ ਹਜ਼ਾਰ ਪੰਜ ਦੇ ਵਿੱਚ।
ਪੰਜ, ਹਾਂਜੀ।
ਕਿੰਨੇ ਚਿਰਾਂ 'ਚ ਕੰਪਲੀਟ ਹੋਈ ਜੀ ਕੋਠੀ?
ਪੰਜ ਸਾਲ 'ਚ ਕੰਪਲੀਟ ਹੋ ਗਈ ਸੀ।
ਪੂਰੇ ਪੰਜ ਸਾਲ ਲੱਗੇ ਜੀ ਕੋਠੀ ਦੇ।
ਹਾਂਜੀ, ਦੋ ਹਜ਼ਾਰ ਦਸ 'ਚ ਰੈਸ ਕੀਤੇ।
ਕੋਠੀ ਦਾ ਕੰਮ ਬਹੁਤ ਸ਼ੌਂਕ ਨਾਲ ਕਰਵਾਇਆ ਹੈ ਜੀ। ਜਿਵੇਂ ਅਸੀਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀ ਦੇਖਿਆ ਜਦੋਂ ਆਏ ਆ ਤੇ ਮਤਲਬ ਰੋਡ ਦੇ ਉੱਪਰੋਂ ਜਦੋਂ ਦੇਖਦੇ ਆ ਕੋਠੀ ਪੂਰਾ, ਜਿਵੇਂ ਕਹਿ ਦਈਏ ਵੀ ਆਪਾਂ ਵੱਡਾ ਇੱਕ ਟੀਪੂ ਸੁਲਤਾਨ ਵਾਲਾ ਮਹਿਲ ਲੱਗਦਾ ਹੈਗਾ। ਜਿਵੇਂ ਅਕਸਰ ਹੀ ਅਸੀਂ ਇਸ ਤਰ੍ਹਾਂ ਦੀਆਂ ਕੋਠੀਆਂ ਜਿਹੜੀਆਂ ਉਹ ਆਪਾਂ ਵੀਡੀਓ ਦੇ ਵਿੱਚ ਦੇਖਦੇ ਰਹਿੰਦੇ ਆ, ਜਿਵੇਂ ਆਪਣੀ ਆ ਬਾਹੂਬਲੀ ਫਿਲਮ ਆਈ ਸੀ ਜਾਂ ਕੋਈ ਹੋਰ ਪੁਰਾਣੀਆਂ ਫਿਲਮਾਂ ਲਾ ਲਓ, ਉਹਦੇ ਵਿੱਚ ਇਸ ਲੈਵਲ ਦੀਆਂ ਕੋਠੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਨੇੜੇ ਤੇੜੇ ਪਿੰਡਾਂ ਦੇ ਵਿੱਚ ਵੀ ਪਹਿਲੀ ਕੋਠੀ ਹੋਣੀ ਹੈ, ਹਨਾ ਜੀ?
ਪਹਿਲੀ ਕੋਠੀ। ਹਾਂਜੀ।
ਉਰੇ ਵੀਹ ਤੀਹ ਕਿਲੋਮੀਟਰ ਦੇ ਏਰੀਏ 'ਚ ਕੋਈ ਇਹਦੇ ਨਾਲ ਦੀ ਕੋਠੀ ਹੋਣੀ ਨਹੀਂ।
ਨਹੀਂ ਹੈਗੀ।
ਤੇ ਤੁਸੀਂ ਆਪ ਬਣਾਈ ਸੀ ਇਹ ਕੋਠੀ ਜੀ?
ਆਪਣੇ ਫਾਦਰ ਸਾਹਿਬ ਨੇ ਬਣਾਈ ਸੀ।
ਤੁਹਾਡੇ ਫਾਦਰ ਸਾਹਿਬ ਨੇ ਬਣਾਈ ਸੀ। ਅੱਛਾ ਜੀ। ਦੋ ਹਜ਼ਾਰ ਪੰਜ ਦੇ ਵਿੱਚ ਸਟਾਰਟ ਕੀਤੀ, ਦਸ ਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਵੀ ਤੁਸੀਂ ਰਿਹਾਇਸ਼ ਕੀਤੀ ਇਹਦੇ ਵਿੱਚ।
ਹਾਂਜੀ। ਹਾਂ, ਦੋ ਹਜ਼ਾਰ ਦਸ 'ਚ ਰੈਸ।
ਪੂਰਾ ਪੰਜ ਸਾਲ ਲੱਗ ਗਿਆ ਕੰਮ ਕੰਪਲੀਟ ਹੋਣ ਤੇ।
ਪੰਜ ਸਾਲ ਲੱਗ ਗਏ ਕੰਪਲੀਟ ਹੋਣ 'ਤੇ।
ਤੇ ਕੰਮ ਪੂਰਾ ਸਾਰਾ ਜਿਵੇਂ ਬ੍ਰਾਂਡਡ ਕਰਾਇਆ ਹੋਊਗਾ?
ਹਾਂ, ਸਾਰਾ ਲੱਕੜ ਵੀ ਬਾਹਰੋਂ ਆਈ ਹੋਈ ਹੈ ਸਾਰੀ, ਨੇਪਾਲ ਦੇ ਬਾਰਡਰ ਤੋਂ ਜੀ। ਪੱਥਰ ਸਾਰਾ ਮਕਰਾਣੇ ਤੋਂ ਆਇਆ ਹੋਇਆ ਜਿਹਦਾ।
ਅੱਛਾ ਜੀ। ਪੱਥਰ ਇਹਦਾ ਮਕਰਾਣੇ ਤੋਂ ਸਪੈਸ਼ਲ ਜਾ ਕੇ ਲਿਆਂਦਾ।
ਹਾਂਜੀ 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 ਸਾਰਾ ਕੋਈ ਚੀਜ਼ ਦੀ ਕਮੀ ਨਹੀਂ ਛੱਡੀ ਹੋਈ ਆਪਣੀ ਉਹ ਤਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਪੰਜ ਸਾਲ ਲਗਾਤਾਰ ਹੀ ਕੰਮ ਚੱਲਿਆ।
ਲਗਾਤਾਰ ਚੱਲਿਆ ਜੀ ਪੰਜ ਦਾ।
ਠੀਕ ਹੈ ਜੀ। ਨਹੀਂ ਬਹੁਤ, ਜਿਵੇਂ ਅਸੀਂ ਬਾਹਰਲੇ ਪਾਸੋਂ ਦੇਖ ਰਹੇ ਹਾਂ, ਬਾਹਰਲੇ ਪਾਸੋਂ ਲੁੱਕ ਬਹੁਤ ਸੋਹਣੀ ਹੈ, ਪਰ ਅੰਦਰਲੇ ਪਾਸੇ ਵੀ ਜਿਵੇਂ ਆਪਾਂ ਤੁਹਾਨੂੰ ਦਿਖਾਵਾਂਗੇ ਇੰਟੀਰੀਅਰ ਦੇ ਵਿੱਚ ਇਹਨਾਂ ਨੇ ਕੀ ਕੁਛ ਬਾਈ ਹੋਰਾਂ ਨੇ ਨਵਾਂ ਕੀਤਾ ਹੋਏਗਾ, ਬਾਕੀ ਸਾਈਜ਼ ਵਗੈਰਾ ਕੀ ਰਹਿਣ ਵਾਲੇ ਨੇ, ਉਹ ਵੀ ਆਪਾਂ ਤੁਹਾਨੂੰ ਅੰਦਰਲੇ ਪਾਸੋਂ ਦਿਖਾਉਣੇ ਆ ਜਾ ਕੇ ਕੋਠੀ। ਆਜੋ ਬਾਈ ਜੀ। ਸਟਾਰਟਿੰਗ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਤੁਸੀਂ ਜਿਹੜੀ ਐਂਟਰੀ ਹੈ, ਐਂਟਰੀ ਤਾਂ ਲਗਭਗ ਉਹੀ ਹੈ ਵੀ ਚਾਰ ਫੁੱਟ ਤੋਂ ਸਟਾਰਟ ਹੋ ਰਹੀ ਹੈ ਕੋਠੀ ਦੀ। ਤੇ ਅੰਦਰ ਵੜਨ ਸਾਰ ਵੱਡਾ ਜਿਹੜਾ ਡਰਾਇੰਗ ਰੂਮ ਹੈਗਾ ਉਹ ਆ ਜਾਂਦਾ ਹੈਗਾ। ਡਰਾਇੰਗ ਰੂਮ ਦਾ ਸਾਈਜ਼ ਜਿਹੜਾ ਰਹਿਣ ਵਾਲਾ ਹੈਗਾ ਲਗਭਗ ਐ ਮੰਨ ਕੇ ਚੱਲੋ ਵੀ ਪੰਦਰਾਂ ਬਾਏ ਅਠਾਰਾਂ ਦਾ ਜਿਹੜਾ ਡਰਾਇੰਗ ਰੂਮ ਹੈ, ਮੈਨੂੰ ਲੱਗਦਾ ਵੀਹ ਦਾ ਹੀ ਹੋਣਾ ਲਗਭਗ।
ਹਾਂਜੀ, ਵੀਹ ਦਾ ਜੀ।
ਪੰਦਰਾਂ ਬਾਏ ਵੀਹ ਦਾ ਜਿਹੜਾ ਡਰਾਇੰਗ ਰੂਮ ਹੈਗਾ, ਅੰਦਰ ਵੜਨ ਸਾਰ ਤੁਸੀਂ ਲਾ ਲਓ ਵੀ ਵਿੰਡੋਆਂ ਦੇ ਜਿਵੇਂ ਆਪਾਂ ਕਹਿੰਦੇ ਨੇ ਕਈ ਵਾਰੀ ਕਿਰਸ ਜੀ ਕਰਦੇ ਹੁੰਦੇ ਵੀ ਯਾਰ ਵਿੰਡੋ ਛੋਟੀ ਰੱਖ ਲਓ ਜਾਂ ਇੱਕ ਰੱਖ ਲਓ, ਤੁਸੀਂ ਇਸ ਪਾਸੇ ਦੇਖ ਸਕਦੇ ਹੋ ਵੀ ਵਿੰਡੋਆਂ ਨੇ ਜਿਹੜੀਆਂ ਪੂਰੀਆਂ ਵੱਡੀਆਂ ਵਿੰਡੋਆਂ ਲਾ ਕੇ ਤੇ ਜਿਹੜਾ ਹੁਮਸ ਦਾ ਤੇ ਚਾਨਣ ਦਾ ਪੂਰਾ ਇਸ ਕੋਠੀ ਦੇ ਵਿੱਚ ਜਮਾਂ ਧਿਆਨ ਰੱਖਿਆ ਗਿਆ। ਤੇ ਦੋ ਹਜ਼ਾਰ ਪੰਜ ਦੇ ਵਿੱਚ ਕੋਠੀ ਕਹਿੰਦੇ ਨੇ ਬਾਈ ਹੋਰੀ ਵੀ ਸਟਾਰਟ ਕੀਤੀ ਸੀ ਬਣਾਉਣੀ, ਦੋ ਹਜ਼ਾਰ ਦਸ ਦੇ ਵਿੱਚ ਕੰਪਲੀਟ ਹੋਈ ਹੈ। ਪੂਰੇ ਪੰਜ ਸਾਲ ਲੱਗੇ ਕੋਠੀ ਕੰਪਲੀਟ ਕਰਨ ਤੇ। ਤੇ ਜਿਵੇਂ ਲੱਕੜ ਦਾ ਗੱਲ ਲੱਕੜ ਦੀ ਗੱਲ ਕਰ ਰਹੇ ਸੀਗੇ ਬਾਈ ਹੋਰੀ, ਕਹਿੰਦੇ ਵੀ ਸਪੈਸ਼ਲ ਬਾਈ ਕਿੱਥੋਂ ਲਈ ਸੀ ਲੱਕੜ ਆਪਾਂ?
ਆਪਣੇ ਨੇਪਾਲ ਦੇ ਬਾਰਡਰ ਤੋਂ ਆਈ ਹੋਈ ਜੀ।
ਨੇਪਾਲ ਦੇ ਬਾਰਡਰ ਤੋਂ ਸਪੈਸ਼ਲ ਲੱਕੜ ਲਿਆ ਕੇ ਬਾਈ ਹੋਰਾਂ ਨੇ ਫੇਰ ਕੰਮ ਕਰਵਾਇਆ ਸੀਗਾ, ਤਾਂ ਹੀ ਕੋਠੀ ਦੇ ਉੱਪਰ ਪੰਜ ਸਾਲ ਲੱਗੇ ਨੇ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਜਦੋਂ ਸ਼ੌਂਕ ਦੇ ਨਾਲ ਕੋਈ ਬੰਦਾ ਕੰਮ ਤਿਆਰ ਕਰਵਾ ਰਿਹਾ ਤਾਂ ਉਹਦੇ ਉੱਪਰ ਫਿਰ ਟਾਈਮ ਤਾਂ ਲੱਗਣਾ ਹੀ ਹੈ ਨਾ ਜੀ।
ਹਾਂਜੀ।
ਤੇ ਆਜੋ ਬਾਈ ਜੀ। ਤੇ ਲੋਬੀ ਦਾ ਸਾਈਜ਼ ਕੀ ਰਹਿਣ ਵਾਲਾ ਜੀ ਆਪਣਾ?
ਇਹ ਤੀਹ ਬਾਈ ਪੰਦਰਾਂ, ਅਠਾਰਾਂ ਸਕੁਅਰ ਫੁੱਟ ਉਹ ਕੱਚੀ।
ਅੱਛਾ ਜੀ, ਠੀਕ ਹੈ ਜੀ। ਤੀਹ ਬਾਏ ਪੰਦਰਾਂ ਦੀ ਲੋਬੀ ਹੈ, ਤੁਸੀਂ ਲੋਬੀ ਵੀ ਦੇਖ ਸਕਦੇ ਹੋ ਵੀ ਕਿੰਨੀ ਖੁੱਲੀ ਹੈ। ਤੇ ਇਸ ਪਾਸੇ ਜਿਵੇਂ ਦੇਖ ਸਕਦੇ ਹੋ ਤੁਸੀਂ ਵਾਸ਼ ਬੇਸਿਨ ਦਾ ਏਰੀਆ, ਇਹਦੇ ਉੱਪਰ ਵੀ ਲੱਕੜ ਦਾ ਕੰਮ ਜਿਵੇਂ ਕਹਿ ਰਹੇ ਨੇ ਬਾਈ ਹੋਰੀ ਵੀ ਸਪੈਸ਼ਲ ਲੱਕੜ ਅਸੀਂ ਲੈ ਕੇ ਆਏ ਆ ਜਾ ਕੇ, ਤੇ ਲੱਕੜ ਦਾ ਕੰਮ ਪੂਰਾ ਬਾਖੂਬੀ ਕੀਤਾ ਹੋਇਆ ਹੈਗਾ ਜਿਵੇਂ ਕੋਠੀ ਦੇ ਵਿੱਚ। ਤੇ ਬਾਕੀ ਕੱਲੀ ਕੱਲੀ ਡਿਟੇਲ ਹੈ ਜਿਹੜੀ ਕੋਠੀ ਦੀ, ਆਪਾਂ ਉਹ ਤੁਹਾਨੂੰ ਜਾਣੂ ਕਰਵਾਵਾਂਗੇ। ਅੱਜ ਬਾਈ ਜੀ, ਇਹ ਆ ਗਿਆ ਜੀ ਬੈੱਡਰੂਮ, ਫਸਟ ਬੈੱਡਰੂਮ ਆ ਗਿਆ ਜੀ।
ਹਾਂਜੀ, ਬੈੱਡਰੂਮ ਆ ਗਏ।
ਠੀਕ ਹੈ ਜੀ। ਬੈੱਡਰੂਮ ਦਾ ਸਾਈਜ਼ ਮੈਨੂੰ ਲੱਗਦਾ ਵੀ ਲਗਭਗ ਹੋਣਾ ਜੀ ਪੰਦਰਾਂ ਬਾਈ ਪੰਦਰਾਂ ਦਾ।
ਪੰਦਰਾਂ ਬਾਈ ਪੰਦਰਾਂ, ਹਾਂਜੀ।
ਪੰਦਰਾਂ ਬਾਈ ਪੰਦਰਾਂ ਦੇ ਖੁੱਲੇ ਬੈੱਡਰੂਮ ਨੇ, ਤੁਸੀਂ ਦੇਖ ਸਕਦੇ ਹੋ ਵੀ ਆਲੀਸ਼ਾਨ ਬੈੱਡਰੂਮ ਜਿਹਨੂੰ ਆਪਾਂ ਕਹਿ ਸਕਦੇ ਹਾਂ। ਲੱਕੜ ਦਾ ਕੰਮ ਤੁਸੀਂ ਲਾ ਲਓ ਵੀ ਸੱਤ ਸੱਤ ਫੁੱਟ ਤੱਕ ਹੋਇਆ ਹੋਏਗਾ, ਤਾਂ ਕਿ ਕੋਈ ਜਿਹੜਾ ਸ਼ੋਰਾ ਸ਼ਲਾਬਾ ਉਹ ਨਾ ਆਵੇ। ਤੇ ਬਾਕੀ ਪੀਓਪੀ ਦਾ, ਰੰਗ ਪੇਂਟ ਦਾ, ਅੰਦਰੋਂ ਸਾਰਾ ਜੋੜੀਆਂ ਦਾ A to Z complete ਕੰਮ ਆ ਗਿਆ। ਇਸ ਪਾਸੇ ਆ ਗਿਆ ਜੀ ਡਰੈਸਿੰਗ ਦਾ, ਤੁਸੀਂ ਇਸ ਪਾਸੇ ਵੀ ਮਰਵਾ ਦੋਨੇ ਕੰਮ ਜੀ। ਇਸ ਪਾਸੋਂ ਡਰੈਸਿੰਗ ਦਾ ਆ ਗਿਆ। ਤੇ ਕੋਠੀ ਦੇ ਆਲੇ ਦੁਆਲੇ ਨੂੰ ਲਗਭਗ ਤੁਸੀਂ ਐ ਮੰਨ ਕੇ ਚੱਲੋ ਵੀ ਦਸ ਦਸ ਪੰਦਰਾਂ ਪੰਦਰਾਂ ਫੁੱਟ ਵੀਹ ਵੀਹ ਫੁੱਟ ਜਗ੍ਹਾ ਆਲੇ ਦੁਆਲੇ ਨੂੰ ਛੱਡੀ ਹੋਈ ਹੈ। ਜਿਵੇਂ ਇਸ ਪਾਸੇ ਦੇਖ ਸਕਦੇ ਹੋ ਵੀ ਇਹ ਬੈਕ ਵਾਲੀ ਸਾਈਡ ਆ ਗਈ, ਇੱਥੋਂ ਬੈਕ ਵਾਲੀ ਐਂਟਰੀ ਹੈਗੀ। ਬੈਕ ਤੇ ਵੀ ਜਗ੍ਹਾ ਘੱਟੋ ਘੱਟ ਦਸ ਦਸ ਫੁੱਟ ਜਗ੍ਹਾ ਛੱਡੀ ਹੋਈ ਹੈ।
ਇਹਦੇ ਨਾਲ ਹੀ ਸਟੋਰ ਆ ਗਏ।
ਅੱਛਾ ਜੀ, ਇਸ ਪਾਸੇ ਲਾ ਲਓ ਜੀ ਸਟੋਰ ਆ ਗਿਆ ਜੀ। ਇਹਦੇ ਵਿੱਚੋਂ ਤੁਸੀਂ ਐਂ ਲਾ ਲਓ ਵੀ ਬੰਦੇ ਨੂੰ ਮਹਿਸੂਸ ਨਹੀਂ ਹੁੰਦਾ ਹੈਗਾ।
ਨਾਲ ਹੀ।
ਪਹਿਲਾਂ ਤਾਂ ਦੇਖੋ ਇੱਥੋਂ ਐਂ ਲੱਗਦਾ ਵੀ ਜਿਵੇਂ ਇਹ ਸਾਰੇ ਕੱਪ ਬੋਰਡ ਦਾ ਕੰਮ ਤਿਆਰ ਕਰਵਾਇਆ ਹੁੰਦਾ ਹੈਗਾ, ਤੇ ਇਹ ਕੱਪ ਬੋਰਡ ਨਹੀਂ, ਇੱਥੋਂ ਐਂਟਰੀ ਹੈ ਸਟੋਰ ਦੀ। ਆ ਲਓ ਜੀ, ਇਹ ਸਟੋਰ ਦੀ ਐਂਟਰੀ ਹੈ। ਅੰਦਰਲੇ ਪਾਸੇ ਆ ਗਿਆ ਸਟੋਰ। ਸਟੋਰ ਦਾ ਜਿਹੜਾ ਸਾਈਜ਼ ਹੈਗਾ ਲਗਭਗ ਮੈਨੂੰ ਲੱਗਦਾ ਵੀ ਦਸ ਬਾਈ ਪੰਦਰਾਂ ਦਾ ਸਟੋਰ ਹੈ ਜਿਹੜਾ, ਨਾਲ ਪੜਛੱਤੀ ਲਾ ਕੇ ਡਬਲ ਕੰਮ ਲੈ ਰਹੇ ਨੇ।
ਹਾਂਜੀ, ਪੂਰਾ ਖੁੱਲ੍ਹਾ ਜੀ।
ਜਿਵੇਂ ਆਪਣਾ ਹੁੰਦਾ ਕਿ ਪਿੰਡ ਵਾਲਿਆਂ ਦਾ ਕੋਲ ਸਮਾਨ ਜਿਹੜਾ ਹੁੰਦਾ ਹੈਗਾ ਉਹ ਕਾਫੀ ਜ਼ਿਆਦਾ ਹੁੰਦਾ, ਇਸ ਕਰਕੇ ਜਿਹੜਾ ਸਟੋਰ ਹੈਗਾ ਉਹ ਡਬਲ ਸਟੋਰੀ ਛੱਤ ਪਾ ਕੇ ਕੰਮ ਜਿਹੜਾ ਕੰਪਲੀਟ ਕੀਤਾ ਹੋਇਆ ਹੈਗਾ। ਤੇ ਬਾਈ ਜੀ ਹੇਠਲੇ ਪਾਸੇ ਦੋ ਬੈੱਡਰੂਮ ਰਹਿਣ ਵਾਲੇ ਜੀ।
ਹਾਂਜੀ, ਦੋ ਬੈੱਡਰੂਮ ਆ ਗਏ।
ਅੱਛਾ ਜੀ, ਇੱਕ ਬੈੱਡਰੂਮ ਆ ਗਿਆ ਜੀ ਇਸ ਪਾਸੇ।
ਦੂਜਾ ਬੈ
ਇਹ ਲਓ ਜੀ, ਇਸ ਪਾਸੇ ਵਾਲੇ ਬੈੱਡਰੂਮ ਦੇ ਨਾਲ ਇਹ ਆ ਗਿਆ ਜੀ ਅਟੈਚ ਟਾਇਲਟ।
ਹਾਂਜੀ।
ਅੱਛਾ ਜੀ, ਲਓ ਜੀ, ਇਹ ਬੈੱਡਰੂਮ ਆ ਗਿਆ ਜੀ ਸੈਕੰਡ ਬੈੱਡਰੂਮ। ਤੇ ਇਹਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਹਦਾ ਜਿਹੜਾ ਸਾਈਜ਼ ਰਹਿਣ ਵਾਲਾ ਹੈਗਾ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਇਹਦਾ ਵੀ ਬਾਰਾਂ ਬਾਈ ਚੌਦਾਂ ਪੰਦਰਾਂ ਦਾ ਸਾਈਜ਼ ਰਹਿਣ ਵਾਲਾ ਹੈ।
ਹਾਂਜੀ।
ਜਿਹੜਾ ਬੈੱਡਰੂਮ ਹੈਗਾ ਇਹ ਵੀ ਵਧੀਆ ਖੁੱਲ੍ਹਾ ਹੈਗਾ। ਬਾਕੀ ਤੁਸੀਂ ਜਿਹੜਾ ਫਸਟ ਬੈੱਡਰੂਮ ਸੀਗਾ ਉਹ ਵੀ ਦੇਖ ਲਿਆ। ਹੇਠਲੇ ਪਾਸੇ ਇਹਦੇ ਵਿੱਚ ਰਹਿਣ ਵਾਲੇ ਨੇ ਦੋ ਬੈੱਡਰੂਮ ਜੀ। ਤੇ ਬਾਕੀ ਜਿਹੜਾ ਉੱਪਰਲੇ ਪਾਸੇ ਕੁਛ ਕੀ ਕੀਤਾ ਹੋਇਆ ਹੈਗਾ ਉਹ ਵੀ ਆਪਾਂ ਤੁਹਾਨੂੰ ਕੱਲੀ ਕੱਲੀ ਗੱਲ ਤੋਂ ਕਰਾਵਾਂਗੇ ਜਾਣੂ। ਤੇ ਬਾਈ ਜੀ ਇਸ ਪਾਸੇ ਕੀ ਹੈਗਾ ਜੀ?
ਕਿਚਨ ਆ ਗਈ ਇਹਦੇ ਨਾਲ ਹੀ।
ਇਸ ਪਾਸੇ ਕਿਚਨ ਆ ਗਈ ਜੀ। ਕਿਚਨ ਦੇ ਵਿੱਚ ਵੀ ਦਿਖਾਓ ਜੀ ਇੱਕ ਵਾਰੀ। ਕਿਚਨ ਦੇ ਵੀ ਤੁਸੀਂ ਐ ਮੰਨ ਕੇ ਚੱਲੋ ਵੀ ਦੋ ਐਂਟਰੀਆਂ ਆ ਗਈਆਂ ਕਿਚਨ ਦੇ ਵਿੱਚ। ਤੇ ਜਿਵੇਂ ਇੱਕ ਐਂਟਰੀ ਆ ਗਈ ਉਹ ਬਾਈ ਵਾਲੇ ਪਾਸੇ ਆ ਗਈ, ਇੱਕ ਇਸ ਪਾਸੇ ਜਿੱਥੋਂ ਆਪਾਂ ਐਂਟਰ ਹੋਏ ਆ। ਕਿਚਨ ਦੇ ਵਿੱਚ ਲੱਕੜ ਦਾ ਕੰਮ ਜਿਹੜਾ ਸਾਰਾ ਬਿਲਕੁਲ ਕੰਪਲੀਟ ਕਰਵਾਇਆ ਹੋਇਆ ਹੈਗਾ। ਤੇ ਜਿਹੜੀ ਖਰਚੇ ਦੀ ਗੱਲ ਹੈ, ਖਰਚਾ ਇਸ ਕੋਠੀ ਦੇ ਉੱਪਰ ਕਿੰਨਾ ਹੋਏਗਾ ਉਹ ਵੀ ਆਪਾਂ ਵੀਡੀਓ ਦੇ ਤੁਸੀਂ ਐਂਡ ਤੱਕ ਬਣੇ ਰਹੋ। ਤੁਹਾਨੂੰ ਆਪਾਂ ਵੀਡੀਓ ਦੇ ਐਂਡ ਦੇ ਉੱਪਰ ਖਰਚਾ ਦੱਸਾਂਗੇ ਇਸ ਕੋਠੀ ਦਾ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਕੋਠੀ ਕੰਪਲੀਟ ਹੋਈ ਸੀ ਜਿਵੇਂ, ਤੇ ਪੰਜ ਸਾਲਾਂ ਦੇ ਵਿੱਚ ਬਾਈ ਦੇ ਫਾਦਰ ਸਾਹਿਬ ਉਹਨਾਂ ਨੇ ਕੋਠੀ ਬਣਾਈ ਸੀ ਪੂਰੇ ਸ਼ੌਂਕ ਦੇ ਨਾਲ। ਕਿੰਨਾ ਖਰਚਾ ਕਰਕੇ ਗਏ ਨੇ ਉਹ, ਉਹ ਵੀ ਆਪਾਂ ਇਕੱਲੀ ਇਕੱਲੀ ਗੱਲ ਆ ਜਿਹੜੀ ਉਹ ਜਾਣੂ ਕਰਵਾਵਾਂਗੇ ਤੁਹਾਨੂੰ। ਗਲਾਈਆਂ ਵਾਲੀਆਂ ਵਧੀਆ ਪੌੜੀਆਂ ਬਣੀਆਂ ਹੋਈਆਂ ਜਿਵੇਂ ਨਾ, ਲੱਕੜ ਦਾ ਕੰਮ ਇਹਦੇ ਉੱਪਰ ਵੀ ਪੂਰਾ ਵਧੀਆ ਹੋਇਆ ਹੋਇਆ ਹੈਗਾ ਤੇ ਬਹੁਤ ਘੈਂਟ ਕੰਮ ਹੋਇਆ ਹੋਇਆ ਹੈਗਾ। ਆਜੋ ਇਸ ਪਾਸਿਓਂ ਜਿਵੇਂ ਤੁਸੀਂ ਦੇਖ ਸਕਦੇ ਹੋ ਇੱਥੋਂ ਵੀ ਜਿਹੜੀ ਛੱਤ ਹੈਗੀ ਉਹ ਡਬਲ ਸਟੋਰੀ ਆ ਗਈ, ਉੱਪਰਲੇ ਪਾਸੇ ਝੂਮਰ ਲੱਗਣਾ ਸੀਗਾ। ਤੇ ਆਲੇ ਦੁਆਲੇ ਤੋਂ ਵੀ ਜਗ੍ਹਾ ਜਿਹੜੀ ਉਹ ਕਾਫੀ ਰੱਖੀ ਹੋਈ ਹੈ। ਬਹੁਤ ਖੁੱਲੇ ਸਾਈਜ਼ ਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਖੁੱਲੇ ਸਾਈਜ਼ਾਂ ਦੇ ਵਿੱਚ ਪੂਰੀ ਲੋਬੀ ਆਪਣਾ ਕੋਠੀ ਬਣੀ ਹੋਈ ਹੈ ਇਹ, ਤੇ ਕਿਸੇ ਪਾਸੇ ਵੀ ਕੋਈ ਭੀੜ ਵਾਲੀ ਥਾਂ ਨਹੀਂ ਹੈਗੀ ਕੋਠੀ ਦੇ ਵਿੱਚ। ਲਓ ਜੀ, ਇਹ ਆ ਗਈ ਜੀ ਉੱਪਰਲੇ ਪਾਸੇ ਕਿਚਨ।
ਫਸਟ ਫਲੋਰ ਦੇ ਉੱਪਰਲੇ ਪਾਸੇ ਕਿਚਨ ਬਣੀ ਹੋਈ ਹੈ। ਉਸ ਤੋਂ ਬਾਅਦ ਦੇ ਵਿੱਚ ਕੀ ਕੁਛ ਰਹਿਣ ਵਾਲਾ ਜਿਹਦੇ ਵਿੱਚ? ਇਹ ਪੌੜੀਆਂ ਦੇ ਆਲੇ ਦੁਆਲੇ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਸਪੇਸ ਹੈ ਕਾਫੀ ਛੱਡੀ ਹੋਈ ਹੈ।
ਇੱਥੇ ਬੈੱਡਰੂਮ ਆ ਗਿਆ ਜੀ।
ਉੱਪਰੋਂ ਪੌੜੀਆਂ ਕਵਰ ਕਰਕੇ ਪੀਓਪੀ ਦਾ ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਟਾਈਮਾਂ ਦੇ ਵਿੱਚ ਕਿੰਨਾ ਹੈਵੀ ਕੰਮ ਹੈ ਜਿਹੜਾ, ਹੈਵੀ ਡਿਜ਼ਾਈਨ ਪਵਾਏ ਹੋਏ ਨੇ ਬਾਈ ਹੋਰਾਂ ਨੇ। ਹਾਂਜੀ,
ਇੱਧਰ ਬੈੱਡਰੂਮ ਆ ਗਿਆ ਜੀ।
ਅੱਛਾ ਜੀ, ਲਓ ਜੀ, ਇਹ ਆ ਗਿਆ ਜੀ ਉੱਪਰਲੇ ਪਾਸੇ ਫਸਟ ਬੈੱਡਰੂਮ। ਉੱਪਰਲੇ ਪਾਸੇ ਦੋ ਬੈੱਡਰੂਮ ਬਣੇ ਹੋਏ ਜੀ।
ਹਾਂਜੀ।
ਅੱਛਾ ਜੀ, ਸਾਈਜ਼ ਪੂਰੇ ਖੁੱਲੇ ਰੱਖੇ ਹੋਏ ਆ ਜਮਾਂ ਇਹਨੂੰ। ਤੇ ਜਿਵੇਂ ਕੋਠੀ ਵੀ ਦੱਸਿਆ ਤੁਹਾਨੂੰ ਆਪਾਂ ਸਟਾਰਟਿੰਗ ਦੇ ਵਿੱਚ ਵੀ ਕੋਠੀ ਵੀ ਪੂਰੀ ਖੁੱਲੀ ਬਣੀ ਹੋਈ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਇਸ ਕੋਠੀ ਦੇ ਵਿੱਚ, ਖੁੱਲੀ ਤੇ ਹਵਾਦਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਇੱਕ ਬੈੱਡਰੂਮ ਇਹ ਆ ਗਿਆ ਜੀ।
ਅੱਛਾ ਜੀ, ਇਹ ਆ ਗਿਆ ਜੀ ਸੈਕੰਡ ਬੈੱਡਰੂਮ ਉੱਪਰਲੇ ਪਾਸੇ। ਉੱਪਰਲੇ ਪਾਸੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਦੋ ਬੈੱਡਰੂਮ ਬਣੇ ਹੋਏ ਆ ਤੇ ਇਸ ਪਾਸੇ ਆ ਗਿਆ ਅਟੈਚ ਟਾਇਲਟ ਆ ਗਿਆ ਇਸ ਪਾਸੇ। ਤੇ ਕੰਮ ਬਿਲਕੁਲ ਸਾਰਾ A to Z ਇਹਨਾਂ ਦਾ ਕੰਪਲੀਟ ਹੋਇਆ ਹੋਇਆ ਹੈਗਾ ਕੋਠੀ ਦਾ। ਰੰਗ ਪੇਂਟ ਬਾਹਰਲੇ ਪਾਸੇ ਤੋਂ ਇਹਦਾ ਕੋਠੀ ਦਾ ਪੇਂਟ ਨਹੀਂ ਕਰਵਾਇਆ ਹੈਗਾ ਜੀ ਜਿਵੇਂ।
ਬਾਹਰੋਂ ਬਸ ਖੇਤਾਂ ਕਰਕੇ ਜੀ, ਮਿੱਟੀ ਘੱਟਾ ਜ਼ਿਆਦਾ, ਤੂੜੀਆਂ ਤੱਪੇ ਬਣਦੇ ਆ ਜੀ, ਬਾਰਿਸ਼ ਦਾ ਮੌਸਮ ਕਰਕੇ ਕਰਕੇ ਛੇਤੀ ਖਰਾਬ ਹੋ ਜਾਂਦਾ।
ਠੀਕ ਹੈ ਜੀ, ਛੇਤੀ ਖਰਾਬ ਹੋ ਜਾਂਦਾ ਹਨਾ।
ਹਾਂ, ਸਾਲ ਬਾਅਦ ਫਿਰ ਦੁਬਾਰੇ ਦੋ ਸਾਲ ਤੋਂ ਕਰਵਾਉਣਾ ਹੈ।
ਰੂਟੀਨ ਦੇ ਵਿੱਚ ਆਪਾਂ ਨੂੰ ਮੰਨ ਕੇ ਚੱਲੋ ਸਾਲ ਬਾਅਦ, ਦੋ ਸਾਲਾਂ ਬਾਅਦ ਦੁਬਾਰੇ ਕਰਾਉਣਾ ਪੈਂਦਾ, ਨਹੀਂ ਫਿਰ ਉਦੋਂ ਵੀ ਭੈੜੀ ਲੱਗਦੀ ਹੈ,
ਹਾਂ, ਰਿਪੀਟ ਕਰਾਉਣਾ। ਭੈੜੀ ਲੱਗਦੀ ਹੈ ਤਾਂ ਪੰਜ ਤੋਂ ਦਸ ਲੱਖ ਰੁਪਏ ਖਰਚਾ ਹੈ ਸਾਲ ਦੋ ਸਾਲ ਬਾਅਦ ਜ਼ਿਆਦਾ।
ਖਰਚਾ ਆਉਂਦਾ ਹੈਗਾ। ਠੀਕ ਹੈ ਜੀ ਗੱਲ
ਅੰਦਰੋਂ ਸਾਰਾ ਪੇਂਟ ਰੰਗ ਸਾਰਾ ਤਿਆਰ ਹੈ ਜੀ।
ਠੀਕ ਹੈ ਜੀ, ਇਸ ਕਰਕੇ ਤੁਸੀਂ ਬਾਹਰਲੇ ਪਾਸੋਂ ਪੇਂਟ ਨਹੀਂ ਕਰਾਇਆ ਹੈਗਾ।
ਬਾਹਰੋਂ ਨਹੀਂ ਕਰਵਾਇਆ।
ਤੇ ਚਲੋ ਫਿਰ ਵੀ ਬਹੁਤ ਸੋਹਣੀ ਲੱਗ ਰਹੀ ਹੈ ਕੋਠੀ।
ਬਾਹਰੋਂ ਬਸ ਜਿਵੇਂ ਅੱਜ ਤਿਆਰ ਹੁੰਦੀ ਸਾਲ ਦੀਆਂ ਲੱਗਦੀ, ਕੋਈ ਪਾਪੜੀ ਨਹੀਂ, ਸਲਾਬ ਕਿਤੇ ਕੁਛ ਨਹੀਂ।
ਜਿਵੇਂ ਤੁਸੀਂ ਕਿਤੋਂ ਨਹੀਂ ਆਈ ਹੈਗੀ। ਹਾਂ, ਆਹ ਦੇਖ ਲਓ ਜੀ ਡਿਜ਼ਾਈਨਿੰਗ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਦੋ ਹਜ਼ਾਰ ਪੰਜ ਲਗਭਗ ਮੰਨ ਕੇ ਚੱਲੋ ਵੀਹ ਸਾਲ, ਵੀਹ ਸਾਲ ਪਹਿਲਾਂ ਇਹਦਾ, ਵੀਹ ਤੋਂ ਅਠਾਰਾਂ ਸਾਲ ਪਹਿਲਾਂ ਕੰਮ ਹੋਇਆ ਹੈਗਾ ਕੋਠੀ ਦੇ ਦਾ।
ਹਾਂਜੀ
ਇਸ ਪਾਸੇ ਤੋਂ ਵੀ ਦੇਖ ਸਕਦੇ ਹੋ ਤੁਸੀਂ ਵੀ ਜਿਵੇਂ ਆਪਾਂ ਕਹਿ ਰਹੇ ਸੀ ਕਿ ਹੇਠਲੇ ਪਾਸੇ ਪਲਾਸਟਰ ਆ ਗਿਆ, ਇਹਦੇ ਉੱਪਰਲੇ ਪਾਸੇ ਡਬਲ ਪਲਾਸਟਰ ਕਰਕੇ ਤੁਸੀਂ ਗਲਾਈਆਂ ਦੇਖ ਲਓ ਉਸ ਟਾਈਮ ਦੀਆਂ ਵੀ ਤੁਸੀਂ ਐਂ ਲਾ ਲਓ ਵੀ ਇੱਕ ਇੰਚ ਦਾ ਵੀ ਕਿਤੇ ਫਰਕ ਨਹੀਂ ਹੈਗਾ ਵੀ ਕਿਤੇ ਕੋਈ ਵਿੰਗੀ ਟੇਢੀ ਗਲਾਈ ਕੋਈ ਆ ਗਈ ਹੋਵੇ। ਪਰ ਇਹ ਹੁਣ ਜਿਵੇਂ ਤੁਸੀਂ ਆਹ ਅਲਮੀਨੀਅਮ ਦਾ ਕੰਮ ਕਰਾਇਆ ਬਾਈ ਹੋਰਾਂ ਨੇ, ਇਹ ਥੋੜ੍ਹਾ ਜਿਹਾ ਮਾਡਰਨ ਤਰੀਕੇ ਨਾਲ ਕਰਵਾ ਲਿਆ। ਉਹ ਕਿਉਂ ਕਰਵਾਇਆ ਹੈਗਾ? ਉਹ ਕਰਵਾਉਣ ਦਾ ਕਾਰਨ ਇਹੀ ਹੈ ਵੀ ਜਿਵੇਂ ਬਾਈ ਹੋਰੀ ਦੱਸ ਰਹੇ ਨੇ ਵੀ ਖੇਤਾਂ ਦੇ ਵਿੱਚ ਕੋਠੀ ਇਹ ਬਣੀ ਹੋਈ ਹੈ, ਕਿਉਂਕਿ ਮਿੱਟੀ ਗਰਦਾ ਫਸਲਾਂ ਵੱਢਦੀਆਂ ਨੇ ਕੱਟਦੀਆਂ ਨੇ ਹਨਾ, ਧੂੰਆਂ ਤਾਂ ਵਗੈਰਾ ਹੁੰਦਾ ਤੇ ਉਦੋਂ ਉਸ ਚੀਜ਼ਾਂ ਕਰਕੇ ਇਹਨਾਂ ਨੇ ਥੋੜ੍ਹਾ ਜਿਹਾ ਸੇਫਟੀ ਕਰਕੇ ਇਹ ਐਲੂਮੀਨੀਅਮ ਦਾ ਕੰਮ ਹੈ ਜਿਹੜਾ ਉਹ ਕਰਵਾਇਆ ਹੋਇਆ ਹੈਗਾ।
ਹਾਂਜੀ।
ਉੱਪਰਲੇ ਪਾਸੇ ਦੀ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਆਪਾਂ ਖੜ੍ਹੇ ਆਂਗੇ ਇਸ ਟਾਈਮ ਫਸਟ ਫਲੋਰ ਦੇ ਉੱਪਰ, ਤੇ ਪੱਥਰ ਦਾ ਕੰਮ ਵੀ ਬਾਈ ਹੋਰੀ ਕਹਿੰਦੇ ਵੀ ਅਸੀਂ ਸਪੈਸ਼ਲ ਮਕਰਾਣੇ ਤੋਂ ਜਾ ਕੇ ਜਿਹੜਾ ਮਾਰਬਲ ਹੈ ਉਹ ਲੈ ਕੇ ਆਏ ਨੇ ਇਹ। ਤੇ ਉੱਪਰਲੇ ਪਾਸੇ ਤੋਂ ਤੁਹਾਨੂੰ ਮਹਿਸੂਸ ਹੋ ਰਿਹਾ ਹੋਣਾ, ਕਿਉਂਕਿ ਇੱਥੋਂ ਦੇਖੋ ਵੀ ਜਿਹੜੀਆਂ ਡਬਲ ਪੌੜੀਆਂ ਨੇ ਉਹ ਚੜ੍ਹ ਰਹੀਆਂ ਨੇ, ਇੱਕ ਇਸ ਪਾਸੇ ਤੋਂ ਤੇ ਇੱਕ ਇਸ ਪਾਸੇ ਤੋਂ। ਇੱਥੋਂ ਆਪਾਂ ਨੂੰ ਮਹਿਸੂਸ ਹੋ ਰਿਹਾ, ਥੱਲੋਂ ਨਹੀਂ ਪਤਾ ਲੱਗਦਾ ਹੈਗਾ ਵੀ ਡਬਲ ਜਿਹੜੇ ਦੋ ਭਰਾਵਾਂ ਦੀ ਰਿਹਾਇਸ਼ ਕੀਤੀ ਹੋਈ ਹੈ ਇਹਦੇ ਵਿੱਚ। ਤੇ ਉੱਪਰਲੇ ਪਾਸੇ ਇਸ ਪਾਸੇ ਇੱਕ ਪੋਰਸ਼ਨ ਆ ਗਿਆ, ਇੱਕ ਪੋਰਸ਼ਨ ਆ ਗਿਆ ਇਸ ਪਾਸੇ। ਤੇ ਆਪਾਂ ਇਸ ਟਾਈਮ ਤੇ ਖੜੇ ਸੀ ਫਸਟ ਫਲੋਰ ਤੇ। ਫਸਟ ਫਲੋਰ ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਦੋ ਬੈੱਡਰੂਮ ਤੇ ਰਸੋਈ ਆ ਗਈ ਸੀ, ਕਿਚਨ ਉਹਦੇ ਨਾਲ, ਬਾਕੀ ਅਟੈਚ ਟੋਇਲਟ ਜਿਵੇਂ ਰੂਮ ਦੇ ਨਾਲ ਹੈਗੇ ਸੀਗੇ ਨਾ। ਤੇ ਬਾਕੀ ਉੱਪਰਲੇ ਪਾਸੇ ਤੁਸੀਂ ਇੱਥੋਂ ਦੇਖ ਸਕਦੇ ਹੋ ਜਿਵੇਂ ਜੰਗਲਿਆਂ ਦੇ ਉੱਪਰ ਜਾਂ ਬਾਹਰ ਮੋਲਡਿੰਗ ਦੀ ਜਿਹੜੀ ਜਮਾਂ ਬਾਕਮਾਲ ਚੀਜ਼ਾਂ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ ਨੇ। ਗ੍ਰਿਲ ਵਗੈਰਾ ਵੀ ਬਾਈ ਹੋਰਾਂ ਨੂੰ ਉਸ ਟਾਈਮ ਤੇ ਲਵਾਈ ਹੈ। ਬਾਕੀ ਡਬਲ ਟ੍ਰਿਪਲ ਪਲਸਤਰ ਕਰਕੇ, ਜਿਵੇਂ ਆਪਾਂ ਤੁਹਾਨੂੰ ਵਾਰ-ਵਾਰ ਇਹੀ ਗੱਲ ਦੱਸ ਰਹੇ ਸੀਗੇ ਵੀ ਕੋਠੀ ਦੇ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਕਿਤੇ ਵੀ ਖਾਲੀ ਥਾਂ ਨਹੀਂ ਮਿਲਦਾ ਹੈਗਾ ਵੀ ਜਿੱਥੇ ਕਿਤੇ ਕੋਈ ਡਿਜ਼ਾਈਨਿੰਗ ਬਾਈ ਹੋਰਾਂ ਨੇ ਨਾ ਕਰਵਾਈ ਹੋਵੇ। ਤੇ ਹੁਣ ਆਪਾਂ ਇਸ ਤੋਂ ਬਾਅਦ ਦੇ ਵਿੱਚ ਚੱਲਦੇ ਆਂਗੇ ਸੈਕੰਡ ਫਲੋਰ ਦੇ ਉੱਪਰ। ਸੈਕੰਡ ਫਲੋਰ ਦੇ ਉੱਪਰ ਕੀ ਕੁਝ ਬਣਵਾਇਆ ਹੋਇਆ ਹੈਗਾ, ਉਹ ਵੀ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਜਿਵੇਂ ਹੁਣ ਆਪਾਂ ਆ ਗਏ ਸੈਕੰਡ ਫਲੋਰ ਦੇ ਉੱਪਰ। ਸੈਕੰਡ ਫਲੋਰ ਦੇ ਉੱਪਰ ਇੱਕ ਬੈੱਡਰੂਮ ਹੈ ਤੇ ਇੱਕ ਬੈੱਡਰੂਮ ਦੇ ਨਾਲ ਇਧਰ ਇਸ ਪਾਸੇ ਅਟੈਚ ਟਾਇਲਟ ਆ ਗਿਆ। ਉੱਪਰਲੇ ਪਾਸੇ ਜਿਵੇਂ ਆਪਾਂ ਇੱਕ ਬੈੱਡਰੂਮ ਤੇ ਇੱਕ ਨਾਲ ਉਹਦੇ ਟਾਇਲਟ ਹੈਗਾ, ਬਾਕੀ ਇਹ ਉੱਪਰਲੇ ਪਾਸੇ ਬਰਾਂਡਾ ਆ ਗਿਆ। ਜਿਵੇਂ ਐ ਮੰਨ ਕੇ ਚੱਲੋ, ਜਿਵੇਂ ਕਹਿੰਦੇ ਨੇ ਵੀ ਧੁਰ ਦੀ ਚੱਲੀ ਹਵਾ ਆਉਂਦੀ ਹੈ, ਉਹ ਚੀਜ਼ ਇੱਥੇ ਆਪਾਂ ਨੂੰ ਗੱਲਬਾਤ ਦੇਖਣ ਨੂੰ ਮਿਲਦੀ ਹੈ। ਤੇ ਜਿਹੜੀਆਂ ਗਲਾਈਆਂ ਨੇ, ਆਹ ਦੇਖੋ ਵੀ ਗਲਾਈਆਂ ਦੇ ਉੱਪਰ ਵੀ ਡਬਲ ਪਲਾਸਟਰ ਕਰਕੇ, ਜਿਹੜੇ ਆਪਾਂ ਤੁਹਾਨੂੰ ਪਹਿਲਾਂ ਗੱਲ ਕਰੀ ਸੀ ਜਿਵੇਂ ਵੀ ਟੀਪੂ ਸੁਲਤਾਨ ਵਾਲੇ ਮਹਿਲ ਲਾ ਲਓ, ਚਾਹੇ ਬਾਹੂਬਲੀ ਵਾਲੇ ਜਿਹੜੇ ਫਿਲਮ ਸੀ ਹੈ ਨਾ, ਉਹਦੇ ਵਿੱਚ ਇਹ ਚੀਜ਼ਾਂ ਬਣੀਆਂ ਹੋਈਆਂ ਸੀਗੀਆਂ। ਬਹੁਤ ਬਾਕਮਾਲ ਚੀਜ਼ ਬਾਈ ਉਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਇਹਦੇ ਵਿੱਚ ਟ੍ਰਿਪਲ ਸਟੋਰੀ ਕੋਠੀਆਂ ਇਹ ਬਣੀ ਹੋਈ ਹੈ, ਦੋ ਭਰਾਵਾਂ ਦੀ ਰਿਹਾਇਸ਼ ਹੈ ਦੋਨੇ ਪਾਸੇ। ਤੁਸੀਂ ਇਸ ਪਾਸੇ ਜਿਹੜਾ ਡਿਜ਼ਾਈਨ ਇਹ ਇੱਕ ਭਰਾ ਦੀ ਵੰਡ ਦੇ ਵਿੱਚ ਆਇਆ, ਇਹੀ ਸੇਮ ਡਿਜ਼ਾਈਨ ਜਿਹੜੀ ਪਰਲੇ ਪਾਸੇ ਇਹਦੇ ਨਾਲ ਲੱਗਦੀ ਕੋਠੀ ਆ ਗਈ, ਉਸ ਪਾਸੇ ਵੀ ਸੇਮ ਡਿਜ਼ਾਈਨ ਦੇ ਵਿੱਚ ਦੋ ਕੋਠੀਆਂ ਤਿਆਰ ਹੋਈਆਂ ਨੇ, ਪਰ ਦੋਨੇ ਕੋਠੀਆਂ ਤਿਆਰ ਇੱਕ ਟਾਈਮ ਤੇ ਕਰੀਆਂ ਨੇ। ਤੇ ਜੇ ਆਪਾਂ ਫੋ ਥਰਡ ਫਲੋਰ ਦੀ ਗੱਲ ਕਰੀਏ, ਥਰਡ ਫਲੋਰ ਦੇ ਉੱਪਰ ਕੱਲੀਆਂ ਟੈਂਕੀਆਂ ਆ ਗਈਆਂ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਤੁਸੀਂ ਐ ਲਾ ਲਓ ਵੀ ਟੈਂਕੀਆਂ ਦੇ ਵਿੱਚ ਵੀ ਕਿਤੇ ਇਹਨਾਂ ਨੇ ਮਾੜਾ ਜਿਹਾ ਥਾਂ ਨਹੀਂ ਛੱਡਿਆ ਹੈਗਾ ਵੀ ਕੋਈ ਡਿਜ਼ਾਈਨ ਤੋਂ ਬਿਨਾਂ ਕੋਈ ਚੀਜ਼ ਰਹਿ ਗਈ ਹੋਵੇ। ਉੱਥੇ ਉੱਥੇ ਵੀ ਲਾ ਲਓ ਵੀ ਤੁਸੀਂ ਫੁੱਲ ਡਿਜ਼ਾਈਨ ਕੀਤੀ ਹੋਈ ਹੈ ਜਮਾਂ। ਟੈਂਕੀ ਦੇ ਵੀ ਚਾਰੇ ਪਾਸੇ ਕੀ ਲਾ ਲਓ ਵੀ ਸਾਰੇ ਪਾਸੇ ਤੋਂ ਜਮਾਂ ਟੈਂਕੀ ਫੁੱਲ ਡਿਜ਼ਾਈਨ ਕਰਕੇ ਪੂਰੀ ਜਮਾਂ ਘੈਂਟ ਚੀਜ਼ ਬਣਾਈ ਹੋਈ ਆ। ਤੇ ਇਹ ਜਾਂਦੀ ਹੈ ਜੀ ਥਰਡ ਫਲੋਰ ਨੂੰ ਉੱਪਰਲੇ ਪਾਸੇ ਦੀ ਪੌੜੀ। ਪੌੜੀ ਤੇ ਜਾ ਕੇ ਉੱਪਰਲੇ ਪਾਸੇ ਵੀ ਉੱਪਰਲੇ ਪਾਸੇ ਵੀ ਚੌਥੇ ਫਲੋਰ ਦੇ ਉੱਪਰ ਜਾ ਕੇ ਵੀ ਕਾਫੀ ਵਿਹੜਾ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਉੱਪਰਲੇ ਪਾਸਿਓਂ। ਆਪਾਂ ਸਭ ਤੋਂ ਟੌਪ ਮੰਜ਼ਲ ਦੇ ਉੱਪਰ ਖੜੇ ਆਂਗੇ, ਛੱਤ ਦੇ ਉੱਪਰ। ਜਿਵੇਂ ਆਪਾਂ ਤੁਹਾਨੂੰ ਡਿਜ਼ਾਈਨਿੰਗ ਦੀ ਗੱਲ ਦੱਸ ਰਹੇ ਸੀਗੇ ਕੱਲੀ ਕੱਲੀ ਦੀ, ਵੀ ਡਿਜ਼ਾਈਨਿੰਗ ਤੋਂ ਬਿਨਾਂ ਕਿਤੇ ਇਹਨਾਂ ਨੇ ਬਾਈ ਹੋਰਾਂ ਨੇ ਇੱਕ ਮਾੜਾ ਜਿਹਾ ਕੋਨਾ ਵੀ ਨਹੀਂ ਛੱਡਿਆ ਵੀ ਕਿਤੇ ਡਿਜ਼ਾਈਨਿੰਗ ਇਹਨਾਂ ਨੇ ਨਾ ਕਰਵਾਈ ਹੋਵੇ। ਉਹ ਡਿਜ਼ਾਈਨਿੰਗ ਦਾ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਆਹ ਟੈਂਕੀਆਂ ਨੇ, ਟੈਂਕੀਆਂ ਦੇ ਉੱਪਰ ਵੀ ਤੁਸੀਂ ਐ ਲਾ ਲਓ ਵੀ ਚਾਰੇ ਪਾਸੇ ਤੋਂ ਪਿੱਲਰ ਪੂਰੀ ਮਜ਼ਬੂਤੀ ਦੇ ਨਾਲ ਟੈਂਕੀ ਉਸ ਟਾਈਮ ਦੇ ਉੱਪਰ ਬਣਾਈ ਹੋਈ ਹੈ। ਤੇ ਜਿਵੇਂ ਆਪਾਂ ਪਲਸਤਰ ਦੀ ਗੱਲ ਕਰ ਰਹੇ ਸੀਗੇ, ਪਲਸਤਰ ਕਰਕੇ ਪੂਰਾ ਡਿਜ਼ਾਈਨ, ਕਿਤੇ ਇੱਕ ਕੋਨਾ ਵੀ ਖਾਲੀ ਨਹੀਂ ਛੱਡਿਆ ਹੈਗਾ ਵੀ ਬਿਨਾਂ ਡਿਜ਼ਾਈਨ ਦੇ ਉੱਪਰੋਂ, ਬਿਨਾਂ ਡਿਜ਼ਾਈਨ ਤੋਂ ਕਿਤੇ ਕੋਨਾ ਕੋਈ ਖਾਲੀ ਰਹਿ ਗਿਆ ਹੋਵੇ। ਟੈਂਕੀ ਦੇ ਵੀ ਚਾਰੇ ਪਾਸੇ ਤੁਸੀਂ ਐ ਲਾ ਲਓ ਵੀ ਪੂਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਤੇ ਪੂਰਾ ਇਹ ਇੱਕ ਕਿੱਲਾ ਬਗਲਿਆ ਹੋਇਆ ਬਾਈ ਹੋਰਾਂ, ਇਹ ਕਹਿੰਦੇ ਇੱਕ ਕਿੱਲੇ ਦੇ ਵਿੱਚ ਕੋਠੀਆਂ ਬਣੀਆਂ ਹੋਈਆਂ ਸੀ। ਜਿਵੇਂ ਤੁਸੀਂ ਲਾ ਲਓ ਵੀ ਅੱਧੇ ਕਿੱਲੇ ਦੇ ਵਿੱਚ ਤਾਂ ਕੋਠੀਆਂ ਆ ਗਈਆਂ, ਅੱਧਾ ਕਿੱਲਾ ਬਾਈ ਹੋਰਾਂ ਨੇ ਇਸ ਪਾਸੇ ਰੱਖਿਆ ਹੋਇਆ ਹੈਗਾ ਜਿਵੇਂ ਡੰਗਰ ਪਸ਼ੂਆਂ ਵਾਸਤੇ, ਸੰਦ ਖੜਾਉਣ ਵਾਸਤੇ, ਬਾਕੀ ਸਾਰਾ ਜਿਹੜਾ ਇਹਨਾਂ ਦਾ ਇਸ ਪਾਸੇ ਹੈਗਾ ਖੇਤੀਬਾੜੀ ਵਾਲਾ ਕੰਮ ਹੈਗਾ ਜਿਹੜਾ। ਤੇ ਬਾਈ ਜੀ ਜਿਵੇਂ ਆਪਾਂ ਬਜਟ ਦੀ ਗੱਲ ਕਰ ਰਹੇ ਸੀਗੇ, ਫਿਰ ਉਸ ਟਾਈਮ ਦੇ ਉੱਪਰ ਬਜਟ ਕੀ ਰਿਹਾ ਜੀ ਇਸ ਕੋਠੀ ਦਾ?
ਉਸ ਟਾਈਮ ਸੱਤਰ ਪਝੱਤਰ ਲੱਖ ਦੇ ਵਿੱਚ ਵਿੱਚ ਰਹੇ ਜੀ, ਸੱਤਰ ਤੋਂ ਲੈ ਕੇ ਵਿੱਚ, ਹਾਂਜੀ।
ਸੱਤਰ ਤੋਂ ਪਝੱਤਰ ਲੱਖ ਰੁਪਏ, ਸੱਤਰ ਤੋਂ ਪਝੱਤਰ ਲੱਖ ਰੁਪਈਆ ਲੱਗਿਆ।
ਸਾਰਾ ਕੰਪਲੀਟ ਹੋ ਗਿਆ ਸੀ, ਹਾਂਜੀ।
ਅੱਛਾ ਜੀ, ਤੇ ਪੰਜ ਸਾਲ ਫਿਰ ਮਿਸਤਰੀ ਨੂੰ ਕੋਈ ਦਮ ਨਹੀਂ ਲੈਣ ਦਿੱਤਾ ਹੈ?
ਨਾ ਕੋਈ ਦਮ ਨਹੀਂ, ਲਗਾਤਾਰ ਕੰਮ ਚੱਲਦਾ ਰਿਹਾ ਜੀ।
ਅੱਛਾ, ਲਗਾਤਾਰ ਕੰਮ ਚੱਲਦਾ ਰਿਹਾ।
ਵਿੱਚ ਲੱਕੜ ਵਾਲਾ, ਵਿੱਚ ਹੀ ਪੱਥਰ ਵਾਲਾ, ਸਾਰਾ ਟੂਟੀਆਂ ਤਰਪਾਲਾਂ ਵਾਲਾ, ਫਿਟਿੰਗ ਵਾਲਾ, ਰੈਗੂਲਰ ਕੰਮ ਚੱਲਦਾ ਰਿਹਾ।
ਠੀਕ ਹੈ ਜੀ, ਠੀਕ ਹੈ ਜੀ, ਓਕੇ। ਨਹੀਂ, ਕੰਮ ਤੁਸੀਂ ਵਾਕਈ ਵੀ ਬਹੁਤ ਸੋਹਣਾ ਕੰਮ ਕੀਤਾ ਹੈਗਾ ਤੁਹਾਡੇ ਫਾਦਰ ਸਾਹਿਬ ਨੇ। ਪੰਜ ਸਾਲਾਂ ਦੇ ਵਿੱਚ ਜਿਵੇਂ ਆਪਾਂ ਮੰਨ ਰਹੇ ਹਾਂ ਵੀ ਕੋਠੀ ਤਿਆਰ ਹੋਈ ਹੈ, ਤਾਂ ਐਡਾ ਬੜਾ ਜਿਹੜਾ Mehal ਹੈਗਾ ਉਹ ਪੰਜ ਸਾਲ ਤਾਂ ਲੱਗਣੇ ਚਾਹੀਦੇ ਆ, ਪੰਜ ਸਾਲ ਤਾਂ ਲੱਗਣੇ ਬਣਦੇ ਆ ਇਸ ਲੈਵਲ ਤੇ ਕੋਠੀ ਬਣਾਉਣ ਦੇ ਉੱਪਰ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਸੋਹਣੀ ਕੋਠੀ ਬਣੀ ਆ ਬਾਈ, ਮਿਲ ਕੇ ਵੀ ਤੁਹਾਨੂੰ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਧੰਨਵਾਦ ਜੀ ਸਰ ਇੰਨਾ ਟਾਈਮ ਕੱਢਣ ਵਾਸਤੇ ਸਾਡੇ ਲਈ। ਲਓ ਜੀ ਮਿੱਤਰੋ, ਇਹ ਸੀਗੀ ਟ੍ਰਿਪਲ ਸਟੋਰੀ ਕੋਠੀ ਪਿੰਡ ਰਾਪੁਰ ਢਾਣੀ ਤੇ ਜ਼ਿਲ੍ਹਾ ਫਤਿਹਾਬਾਦ ਹਰਿਆਣਾ ਦੇ ਵਿੱਚ। ਜਿਵੇਂ ਤੁਸੀਂ ਦੇਖਿਆ ਵੀ ਪੂਰਾ ਟੀਪੂ ਸੁਲਤਾਨ ਵਾਲਾ Mehal ਸੀਗਾ ਇਹ ਪੂਰਾ। ਤੇ ਬਾਈ ਨੇ ਜਿਵੇਂ ਬਜਟ ਦੀ ਗੱਲ ਕਰੀ ਸੀ ਵੀ ਬਜਟ ਉਸ ਟਾਈਮ ਦੇ ਉੱਪਰ ਸੱਤਰ ਤੋਂ ਪਚੱਤਰ ਲੱਖ ਰੁਪਈਆ ਲੱਗਿਆ, ਪਰ ਜੇ ਆਪਾਂ ਅੱਜ ਦੇ ਟਾਈਮ ਦੀ ਗੱਲ ਕਰੀਏ, ਮੈਨੂੰ ਲੱਗਦਾ ਵੀ ਮਹਿੰਗਾਈ ਡਬਲ ਹੋ ਗਈ। ਘੱਟੋ ਘੱਟ ਤੁਸੀਂ ਇਹ ਮੰਨ ਕੇ ਚੱਲੋ ਵੀ ਡੇਢ ਕਰੋੜ ਰੁਪਈਏ ਦੇ ਵਿੱਚ ਅੱਜ ਕੋਠੀ ਤਿਆਰ ਹੋਊਗੀ ਇਸ ਲੈਵਲ ਦੀ ਜਾ ਕੇ। ਜੇ ਤੁਸੀਂ ਇਸ ਹਿਸਾਬ ਦੀ ਕੋਠੀ ਬਣਾਉਣੀ ਹੈ, ਘੱਟੋ ਘੱਟ ਉਸ ਟਾਈਮ ਦੇ ਨਾਲੋਂ ਇਸ ਟਾਈਮ ਤੱਕ ਦੇ ਡਬਲ ਰੇਟ ਹੋ ਗਏ। ਡੇਢ ਕਰੋੜ ਰੁਪਈਆ ਅੱਜ ਦੇ ਟਾਈਮ ਦੇ ਵਿੱਚ ਕੋਠੀ ਖਾਊਗੀ ਇਹ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਵਾਸਤੇ ਤੇ ਘੈਂਟ ਘੈਂਟ ਪ੍ਰੋਜੈਕਟ ਦੇਖਣ ਵਾਸਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.